Colonel Bath case ਨਾਲ ਜੁੜੀ ਵੱਡੀ ਖਬਰ ਦਸਤਕ ਦੇ ਰਹੀ ਹੈ। ਤੁਹਾਨੂੰ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਕਿ ਇਸ ਮਾਮਲੇ ਦੇ ਵਿੱਚ ਹੁਣ ਇੱਕ IAS ਅਫਸਰ ਦੀ ਡਿਊਟੀ ਲਗਾ ਦਿੱਤੀ ਗਈ ਹੈ, ਜਿਹੜੇ ਜਾਂਚ ਪੜਤਾਲ ਕਰਨਗੇ। ਪੰਜਾਬ ਸਰਕਾਰ ਦੇ ਵੱਲੋਂ ਬਕਾਇਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਔਰ ਇੱਕ ਦਾਅਵਾ ਕੀਤਾ ਗਿਆ ਹੈ ਕਿ ਜੇਕਰ ਫੈਮਿਲੀ ਮੈਂਬਰ, ਜਿਹੜੇ ਕਰਨਲ ਬਾਠ ਦੇ ਪਰਿਵਾਰਕ ਮੈਂਬਰ ਨੇ, ਜੇਕਰ ਉਹਨਾਂ ਨੂੰ ਤਸੱਲੀ ਨਹੀਂ, ਜਿਹੜੀ ਕਿ ਹੁਣ ਤੱਕ ਜਾਂਚ ਪੜਤਾਲ ਜਾਰੀ ਹੈ, ਕਿਉਂਕਿ ਡਾਕਟਰ ਨਾਨਕ ਸਿੰਘ ਨੇ ਇਹ ਦਾਅਵਾ ਕੀਤਾ ਸੀ ਕਿ 45 ਦਿਨ ਦੇ ਅੰਦਰ ਅੰਦਰ ਅਸੀਂ ਆਪਣੀ ਰਿਪੋਰਟ ਸਬਮਿਟ ਕਰ ਦੇਵਾਂਗੇ, ਜਾਂਚ ਪੜਤਾਲ ਲਈ ਸਮਾਂ ਚਾਹੀਦਾ ਹੈ। ਪਰ ਹੁਣ ਇੱਕ IAS ਅਫਸਰ ਦੀ ਡਿਊਟੀ ਲਗਾ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਉਹ IAS ਅਫਸਰ ਨੇ paramvir ਸਿੰਘ, ਜਿਹੜੇ ਕਿ ਕਮਿਸ਼ਨਰ ਦੇ ਤੌਰ ਦੇ ਉੱਤੇ ਪਟਿਆਲਾ ਦੇ ਵਿੱਚ ਕੰਮ ਕਰਦੇ ਨੇ। ਹੁਣ ਉਹਨਾਂ ਨੂੰ ਡਿਊਟੀ ਦਿੱਤੀ ਗਈ ਹੈ ਕਿ 3 ਹਫ਼ਤਿਆਂ ਦੇ ਅੰਦਰ ਅੰਦਰ, 3 ਵੀਕ ਦਿੱਤੇ ਗਏ ਨੇ ਜਾਂਚ ਪੜਤਾਲ ਕਰਨ ਦੇ, ਤੇ ਸਬਮਿਟ ਕੀਤੀ ਜਾਵੇਗੀ ਰਿਪੋਰਟ ਉਸ IAS ਅਫਸਰ ਦੇ ਵੱਲੋਂ। ਹਾਲਾਂਕਿ ਇਹ ਕੰਮ ਜਿਹੜੀ ਜਾਂਚ ਹੈ, ਉਹ ਇੱਥੋਂ ਤੱਕ ਪਰਿਵਾਰ ਦੀ ਤਸੱਲੀ ਨਹੀਂ ਸੀ ਹੋਈ। ਮੰਗੀ ਜਾ ਰਹੀ ਸੀ ਕਿ ਕੇਂਦਰੀ ਏਜੰਸੀ ਤੋਂ ਜਾਂਚ ਕਰਾਈ ਜਾਵੇ ਔਰ ਇਸ ਦੇ ਵਿੱਚ ਤਾਂ ਰਾਜਪਾਲ ਦੇ ਤੱਕ ਪਹੁੰਚਣ ਦੀ ਵੀ ਗੱਲ ਮੈਂਬਰ ਕਹਿੰਦੇ ਨੇ, ਪਰਿਵਾਰਕ ਮੈਂਬਰ। ਰਾਜਪਾਲ ਨਾਲ ਵੀ ਮੁਲਾਕਾਤ ਕਰਨ ਦੇ ਲਈ ਪਰਿਵਾਰ ਅੱਜ ਪੁੱਜਿਆ ਹੋਇਆ ਹੈ। ਔਰ ਇਸੇ ਦੇ ਦੌਰਾਨ ਪੰਜਾਬ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਆਇਆ, ਜੋ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੇ ਕਿ ਇਨਕੁਆਇਰੀ ਕਰਨਗੇ Paramvir Singh IAS, Commissioner Municipal Corporation Patiala, ਉਹਨਾਂ ਨੂੰ ਇਹ ਜਾਂਚ ਦੇ ਦਿੱਤੀ ਗਈ ਹੈ, ਜਿਹੜੇ ਕਿ 3 ਹਫ਼ਤਿਆਂ ਦੇ ਅੰਦਰ ਅੰਦਰ ਜਾਂਚ ਕਰਨਗੇ। ਔਰ Special Executive Magistrate under section 15 ਦੇ ਅਧੀਨ ਜਿਹੜਾ ਕੀ ਹੈ ਇਹ ਜਾਂਚ ਦਿੱਤੀ ਗਈ ਹੈ। ਜਿਹੜਾ ਕਿ BNS ਕਾਨੂੰਨ ਹੈ, BNSS ਕਾਨੂੰਨ ਹੈ 2023, ਉਸ ਦੇ ਆਧਾਰ ਦੇ ਉੱਤੇ ਇਹ ਜਾਂਚ ਕੰਡਕਟ ਕੀਤੀ ਜਾਵੇਗੀ। 3 ਹਫ਼ਤਿਆਂ ਦੇ ਅੰਦਰ ਅੰਦਰ ਰਿਪੋਰਟ ਹੈ ਜਿਹੜੀ ਸਬਮਿਟ ਕਰਵਾਉਣੀ ਹੋਵੇਗੀ। ਫਿਰ ਇਸ ਦਾ ਮਤਲਬ ਕੀ ਸਮਝਿਆ ਜਾਵੇ ਕਿ ਇੱਕ ਜਾਂਚ ਜਿਹੜੀ ਨਾਲੋਂ ਨਾਲ ਜਿਹੜੇ ਡਾਕਟਰ ਨਾਨਕ ਸਿੰਘ ਕਹਿ ਰਹੇ ਸੀ SSP Patiala, ਉਹ ਕਰਨਗੇ, ਕਿ ਉਹ ਵੀ ਜਾਂਚ ਨਾਲੋਂ ਨਾਲ ਚੱਲੇਗੀ? ਤੇ ਜਿਹੜਾ ਪੰਜਾਬ ਸਰਕਾਰ ਨੇ ਹੁਣ ਨਵਾਂ ਹੁਕਮ ਦਿੱਤਾ ਹੈ ਜਾਂਚ ਕਰਨ ਦਾ, IAS ਅਫਸਰ paramvir ਸਿੰਘ ਨੂੰ ਡਿਊਟੀ ਤੇ ਤੈਨਾਤ ਕੀਤਾ ਹੈ ਕਿ ਉਹ ਜਾਂਚ ਕਰਨ ਸਪੈਸ਼ਲ ਐਗਜ਼ੀਕਿਊਟਿਵ ਦੇ ਤੌਰ ਦੇ ਉੱਤੇ, ਮੈਜਿਸਟ੍ਰੇਟ ਦੇ ਤੌਰ ਦੇ ਉੱਤੇ, ਤਾਂ ਹੁਣ ਇਸ ਕੇਸ ਦੇ ਵਿੱਚ ਵੱਡਾ ਦਬਾਅ ਬਣਦਾ ਦਿਖਾਈ ਦੇ ਰਿਹਾ ਪੰਜਾਬ ਸਰਕਾਰ ਦੇ ਉੱਤੇ, ਕਿਉਂਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਪੁਲਿਸ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਸਨ। ਆਰਮੀ ਆਫੀਸਰਸ ਜਿਹੜੇ ਕਿ ਭਾਵੇਂ ਸੇਵਾ ਮੁਕਤ ਹੋ ਚੁੱਕੇ ਨੇ ਜਾਂ ਸਰਵਿੰਗ ਨੇ, ਉਹ ਸਾਰੇ ਹੀ ਗੁੱਸੇ ਵਿੱਚ, ਤੈਸ਼ ਵਿੱਚ ਆ ਕੇ ਇਸ ਗੱਲ ਦੀ ਜਵਾਬ ਤਲਬੀ ਚਾਹੁੰਦੇ ਨੇ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਜਿਹੜੇ ਸਰਵਿੰਗ ਅਫਸਰ ਨੇ, ਕਰਨਲ ਨੇ, ਉਹਨਾਂ ਦੇ ਨਾਲ ਵਧੀਕੀ ਹੋਈ ਹੈ, ਬਿਨਾਂ ਕਸੂਰ ਤੋਂ ਉਹਨਾਂ ਨੂੰ ਕਿਉਂ ਕੁੱਟਿਆ ਮਾਰਿਆ ਗਿਆ? ਔਰ ਜਿਹੜੇ 12 ਅਫਸਰਾਂ ਨੂੰ ਸਸਪੈਂਡ ਕੀਤਾ ਗਿਆ, ਜਿਸ ਵਿੱਚ ਦੱਸਿਆ ਜਾਂਦਾ ਹੈ ਇੱਕ ਜਾਣਕਾਰੀ ਦੇ ਮੁਤਾਬਕ ਕਿ 3 ਇੰਸਪੈਕਟਰ ਵੀ ਸ਼ਾਮਲ ਨੇ, 9 ਉਸ ਦੇ ਵਿੱਚ ਕਾਂਸਟੇਬਲ ਤੇ ਹੈੱਡ ਕਾਂਸਟੇਬਲ ਮਿਲਾ ਕੇ ਕਰਮਚਾਰੀ ਵੀ ਸ਼ਾਮਲ ਨੇ। 12 ਨੂੰ ਸਸਪੈਂਡ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦਾ ਦਾਅਵਾ ਹੈ ਕਿ ਜੇਕਰ FIR ਬਾਈ ਨੇਮ ਨਹੀਂ ਕੀਤੀ ਗਈ, ਅਣਪਛਾਤਿਆਂ ਖਿਲਾਫ ਕੀਤੀ ਗਈ ਹੈ, ਜਿਹੜਾ ਕਿ CCTV footage ਦੇ ਵਿੱਚ ਵੀ ਸਾਫ਼ ਦਿਖਾਈ ਦੇ ਰਿਹਾ ਹੈ ਕਿ ਉਹ ਪੁਲਿਸ ਵਾਲੇ ਕੌਣ ਸਨ, ਉਹਨਾਂ ਦੀ ਸ਼ਨਾਖਤ ਵੀ ਹੋ ਜਾਂਦੀ ਹੈ, ਤਾਂ ਫਿਰ ਜਾਂਚ ਪੜਤਾਲ ਦੇ ਲਈ 45 ਦਿਨ ਕਿਉਂ? ਇਹ ਸਵਾਲ ਉੱਠ ਰਿਹਾ ਸੀ। ਤੇ ਹੁਣ ਪੰਜਾਬ ਸਰਕਾਰ ਨੇ ਉੱਠ ਰਹੇ ਸਵਾਲਾਂ ਦਾ ਜਵਾਬ ਦੇਣ ਦੇ ਲਈ ਇੱਕ IAS ਅਫਸਰ ਨੂੰ ਇਸ ਦੇ ਲਈ ਇਨਕੁਆਇਰੀ ਕਰਨ ਦੇ ਲਈ, ਜਾਂਚ ਪੜਤਾਲ ਕਰਨ ਦੇ ਲਈ ਤਾਇਨਾਤ ਕਰ ਦਿੱਤੇ ਨੇ IAS ਅਫਸਰ paramvir singh। ਹੁਣ ਦੇਖਦੇ ਹਾਂ ਕਿ ਜਾਂਚ ਪੜਤਾਲ ਪਰਿਵਾਰ ਨੂੰ ਕਿਹੜੀ ਮਨਜ਼ੂਰ ਹੁੰਦੀ ਹੈ। ਜੋ ਪਟਿਆਲਾ ਪੁਲਿਸ ਕਰ ਰਹੀ ਹੈ ਜਾਂਚ ਪੜਤਾਲ, ਉਹ ਮਨਜ਼ੂਰ ਹੋਵੇਗੀ ਜਾਂ ਫਿਰ ਇੱਕ IAS ਅਫਸਰ ਦੀ ਜਿਹੜੀ ਡਿਊਟੀ ਲਗਾਈ ਗਈ ਹੈ, ਉਹਨਾਂ ਵੱਲੋਂ 3 ਹਫ਼ਤਿਆਂ ਦੇ ਵਿੱਚ ਜਾਂਚ ਪੜਤਾਲ ਕੀਤੀ ਜਾਂਦੀ ਹੈ, ਉਹ ਜਾਂਚ ਕਰਨਗੇ, ਜਾਂ ਫਿਰ ਪਰਿਵਾਰਕ ਮੈਂਬਰਾਂ ਨੂੰ ਜੇਕਰ ਇਹਨਾਂ ਦੋਨਾਂ ਜਾਂਚ ਪੜਤਾਲਾਂ ਤੋਂ ਤਸੱਲੀ ਨਹੀਂ ਹੁੰਦੀ ਤਾਂ ਕੀ ਫਿਰ ਵੀ ਮੰਗ ਰਹੇਗੀ, ਅਦਾਲਤਾਂ ਤੱਕ ਵੀ ਪਹੁੰਚ ਕੀਤੀ ਜਾਣੀ ਹੈ ਜਾਂ ਕੇਂਦਰੀ ਏਜੰਸੀ ਤੱਕ ਪਹੁੰਚ ਕਰਨਗੇ? ਕਿਉਂਕਿ ਪੰਜਾਬ ਦੇ ਗਵਰਨਰ ਨੂੰ ਮਿਲਣਾ ਸਿੱਧਾ ਸਿੱਧਾ ਸੰਕੇਤ ਹੈ ਕਿ ਉਹਨਾਂ ਨੂੰ ਨਾ ਤਾਂ ਪੰਜਾਬ ਸਰਕਾਰ ਤੋਂ ਨਾ ਹੀ ਪੰਜਾਬ ਪੁਲਿਸ ਤੋਂ ਕੋਈ ਬਹੁਤੀ ਹੁਣ ਉਮੀਦ ਜਾਗਦੀ ਹੈ, ਕਿਉਂਕਿ ਇਹ ਇਨਸੀਡੈਂਟ 13-14 ਦੀ ਦਰਮਿਆਨੀ ਰਾਤ ਦਾ ਹੈ। ਉਦੋਂ ਤੋਂ ਲੈ ਕੇ ਅੱਜ ਤੱਕ ਤਕਰੀਬਨ ਇੱਕ ਹਫ਼ਤਾ ਬੀਤ ਚੁੱਕਾ ਹੈ ਤੇ ਹਾਲੇ ਤੱਕ ਇਸ ਮਾਮਲੇ ਵਿੱਚ ਪਰਿਵਾਰ ਨੂੰ ਤਸੱਲੀ ਨਹੀਂ ਹੈ ਕਿ ਸਾਡੇ ਨਾਲ ਇਨਸਾਫੀ ਜਿਹੜੀ ਹੋਣੀ ਸੀ ਉਹ ਨਹੀਂ ਹੋਈ, ਬੇਇਨਸਾਫੀ ਹੋਈ ਹੈ ਹੁਣ ਤੱਕ। ਪਹਿਲਾਂ ਤਾਂ ਪੁਲਿਸ ਵਾਲਿਆਂ ਨੇ ਧੱਕਾ ਕੀਤਾ ਔਰ ਉਸ ਤੋਂ ਬਾਅਦ ਜਿਹੜੀ ਜਾਂਚ ਪੜਤਾਲ ਦੇ ਆਧਾਰ ਦੇ ਉੱਤੇ ਉਹਨਾਂ ਖਿਲਾਫ ਐਕਸ਼ਨ ਬਣਦਾ ਸੀ ਉਹ ਨਹੀਂ ਲਿਆ ਗਿਆ। ਇਹ ਸਾਰੀਆਂ ਗੱਲਾਂ ਹੁਣ ਸਾਹਮਣੇ ਆਈਆਂ ਨੇ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ IAS ਅਫਸਰ ਦੀ ਡਿਊਟੀ ਲਗਾ ਦਿੱਤੀ ਗਈ ਹੈ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕਿਹੜੀ ਜਾਂਚ ਪੜਤਾਲ ਨਿਰਪੱਖਤਾ ਦੇ ਨਾਲ ਹੁੰਦੀ ਹੈ ਤੇ ਕਿਸ ਵਿੱਚ ਪੱਖਪਾਤ ਸਾਹਮਣੇ ਆਉਂਦਾ ਹੈ। ਹਾਲਾਂਕਿ ਆਰਮੀ ਆਫੀਸਰਸ ਨੇ ਪ੍ਰੈਜ਼ੀਡੈਂਟ ਨੂੰ ਵੀ ਇੱਕ ਚਿੱਠੀ ਲਿਖ ਦਿੱਤੀ ਹੈ, ਥਰੂ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਵੀ ਮੰਗ ਪੱਤਰ ਦੇ ਦਿੱਤਾ ਗਿਆ, ਮੈਮੋਰੰਡਮ, ਜਿਸ ਦੇ ਵਿੱਚ 5-6 ਮੰਗਾਂ ਨੇ, ਜਿਸ ਵਿੱਚ ਚਾਹੇ ਕੋਈ ਸੇਵਾ ਮੁਕਤ ਆਰਮੀ ਅਫਸਰ ਹੈ, ਕਰਮਚਾਰੀ ਹੈ, ਸਿਪਾਹੀ ਹੈ, ਕਿਸੇ ਵੀ ਰੈਂਕ ਦਾ ਅਧਿਕਾਰੀ ਹੈ ਜਾਂ ਫਿਰ ਸਰਵਿਸ ਦੇ ਵਿੱਚ ਹੈ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਇਹ ਮੰਗਾਂ ਪ੍ਰੈਜ਼ੀਡੈਂਟ ਤੱਕ ਵੀ ਪਹੁੰਚਾ ਦਿੱਤੀਆਂ ਗਈਆਂ ਨੇ। ਇਹ ਸਾਰੇ ਕੇਸ ਦੇ ਵਿੱਚ ਜੋ ਵੀ ਅਪਡੇਟ ਹੋਵੇਗਾ, ਕੋਸ਼ਿਸ਼ ਕਰਾਂਗੇ ਜਲਦੀ ਹੀ ਜਾਣਕਾਰੀ ਹੋਰ ਜੋ ਵੀ ਆਵੇਗੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।